ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਕਵਲਜੀਤ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਭਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਗੁਰੂ ਤੇਗ ਬਹਾਦਰ ਦੀ ਮਿਹਰ ਹੈ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਕਵਲਜੀਤ ਸਿੰਘ ਤੇ ਪਿੰਡ ਬਟਾਰੀ।
ਠੀਕ ਆ।
ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਬਾਬਾ ਬਕਾਲਾ ਸਾਹਿਬ।
ਠੀਕ ਆ।
ਰਈਏ ਤੋਂ 3 ਕਿਲੋਮੀਟਰ ਤੇ ਖਿਲਚੀਆਂ ਤੋਂ 2 ਕਿਲੋਮੀਟਰ ਪੈਂਦਾ ਭਿੰਡਰਾਂ ਵਾਲਾ ਪੁਲ।
ਠੀਕ ਆ ਜੀ।
ਉਹ ਤੋਂ 1 ਕਿਲੋਮੀਟਰ ਠਾਹ ਨੂੰ ਆ ਫਾਟਕ ਦੇ ਕੋਲ ਹੀ ਘਰ ਆਪਣਾ।
ਫਾਟਕ ਦੇ ਲਾਗੇ ਹੀ ਆ ਹਨਾ।
ਹਾਂਜੀ।
ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲ ਦਿਓ ਆਪਣਾ।
97798 ਤੇ 14569।
ਠੀਕ ਆ।
ਜੀ।
ਅੱਜ ਸੂਈਆਂ ਸਾਰੀਆਂ ਹੀ?
ਹਾਂਜੀ, ਸਾਰੀਆਂ ਸੂਈਆਂ ਵਾ
ਠੀਕ ਹੈ। ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਆ, ਇਹਦੇ ਤੋਂ ਹੀ ਆਪਾਂ ਕਰਨੀ ਆ।
ਜੀ।
ਇਹਦਾ ਬੱਚਾ ਜੇ ਇਹਦੇ ਮਗਰ ਵੱਛੀ ਆ ਵਾਲੀ।
ਇਹਦੀ ਵੱਛੀ ਆ।
ਕਿੰਨੇ ਦਿਨ ਹੋਏ ਸੂਈ ਨੂੰ?
ਸੂਈ ਨੂੰ ਅੱਜ 9 ਦਿਨ ਆ ਜੀ। ਦਹੀਂ ਹੁਣ ਮੈਲੇ ਤੇ ਆ ਗਈ ਆ, ਮੈਲਾ ਦਹੀਂ ਮਾਰ।
ਨੌ ਮੈਲੇ ਤੇ ਦਈ ਆ ਚੱਲਣ।
ਹਾਂਜੀ,
ਹੁਣ ਇਹ ਜੇ ਦਈ ਸੀ ਮੈਲਾ ਮਾਰਨ। ਠੀਕ ਹੈ ਵੀਰ ਜੀ, ਲੈ ਜਾਓ ਜੀ। ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ। ਤੇ ਕਿੰਨਾ ਵੀਰ ਜੀ ਇਹਦੇ ਕੋਲ ਦੁੱਧ
ਦੁੱਧ ਇਹਦੇ ਕੋਲ ਜੀ ਪੱਕਾ 9 ਕਿਲੋ ਤਿਆਰ ਆ, ਭਾਵੇਂ 4 ਟਾਈਮ ਕੋ ਤਸੱਲੀ ਕਰੇ ਵੱਛੀ ਦੀ।
ਤਿਆਰ ਪੱਕਾ? ਅੱਛਾ, ਦੋ ਟਾਈਮ ਚਵਾ ਕੇ ਦੋਗੇ ਕਿ?
ਹਾਂਜੀ, 2 ਟਾਈਮ ਚਵਾ ਕੇ ਦਵਾਂਗੇ।
ਠੀਕ ਆ।
ਆਹ ਵੱਛੀ ਆ ਪਿੱਛੇ ਉਹਦੀ।
ਤੇ ਕਿੰਨਾ ਕਰੀ ਜਾਊਗੀ
ਦੁੱਧ ਉਹ 13-14 ਕਿਲੋ ਤੇ ਪਹੁੰਚੂਗੀ।
ਤੇ ਮੁੱਲ?
ਮੁੱਲ ਛੋਟਾ ਹੀ ਆ, ਮੁੱਲ ਭਾਵੇਂ ਕਰਾਉਣ ਨੂੰ ਕੋਈ ਵੀਰ ਭਰਾ 40 ਕਰਾ ਲੇ, 42 ਕਰਾ ਲੇ, ਉਹਨੇ ਕਰਨਾ ਆਪਾਂ 30,000 ਚੋਂ ਹਾਂ ਨਾ ਹੀ 28,000 ਦੀ ਦੇ ਦਿਆਂਗੇ, ਜਿਹੜੀ ਦੇ ਹੀ ਦੇਣੀ ਆ, ਦੇ ਹੀ ਦੇਣੀ ਜਿਹੜੀ।
ਠੀਕ ਆ। ਅੱਛਾ ਅੱਛਾ, 28,000 ਦੀ ਦੇ ਦੇਣੀ ਆ। ਹੈਗੀ ਕੋਈ ਕਸਰ ਛੋਟੇ ਵੀਰ ਕਿ ਠੀਕ ਆ? 27,000 ਦੀ ਕਹਿੰਦੇ ਦੇ ਦਿਆਂਗੇ।
ਹੁਣ 200 ਛੋੜੀ ਆ ਵੀਰ ਭਰਾ ਫੋਨ ਕਰਨ ਵਾਲੇ ਦੀ।
ਇਹ ਹੈ ਕਿ ਮੌਕੇ ਤੇ 9 ਲੀਟਰ ਘਰੋਂ ਚਵਾ ਦੋਗੇ,
ਚਵਾ ਕੇ ਦਵਾਂਗੇ ਜੀ, 2 ਟਾਈਮ ਦੀ ਤਸੱਲੀ ਕਰਾ ਕੇ ਦਵਾਂਗੇ ਵੱਛੀ ਦੀ,
ਅਗਲੇ ਦੇ ਘਰੇ ਜਾ ਕੇ ਵੱਧ ਜੇ ਘੱਟ ਜੇ ਉਹ ਅਗਲੇ ਦੇ।
ਉਹ ਉਹਦੀ ਆ।
ਠੀਕ ਆ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਤਾਜੀ ਆ, ਬੱਚਾ ਇਹਦਾ ਵੀ ਨਾੜੂ ਤੇ ਹੀ ਆ। ਤੇ ਇਹਨੂੰ ਕਿੰਨਾ ਚਿਰ ਹੋਇਆ ਜੀ ਵੀਰ ਜੀ ਸੂਈ ਨੂੰ?
ਇਹਨੂੰ ਜੀ ਅੱਜ ਇਹਨੂੰ 10ਵਾਂ 11ਵਾਂ ਦੇਣੇ ਆ।
ਅੱਛਾ,
ਇਹਦੇ ਕੋਲ ਜਿਹੜਾ ਪੱਕਾ ਦੁੱਧ ਤਿਆਰ ਹੈ 14 ਲੀਟਰ ਮਿੰਤੀ ਵਾਲਾ, 2 ਟਾਈਮ ਦੀ ਤਸੱਲੀ, 4 ਟਾਈਮ ਦੀ ਤਸੱਲੀ ਜੀ।
ਚਵਾ ਕੇ ਦੋਗੇ ਜਿਹੜਾ? ਠੀਕ ਹੈ ਜੀ। ਤੋਰੋ ਹਾਂ ਇੱਕ ਵਾਰੀ ਇਹਨਾਂ ਨੂੰ।
ਉਹਰੇ ਪੁੱਤ
14 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਮੌਕੇ ਤੇ ਚਵਾ ਕੇ ਦਵਾਂਗੇ। ਬਾਕੀ ਅੱਗੇ ਤੁਸੀਂ ਆਪ ਚਵਾ ਕੇ ਖੜਨਾ, ਕਿਉਂਕਿ ਅਸੀਂ ਚਵਾਈ ਕਰਕੇ ਵੀਡੀਓ ਨਹੀਂ ਬਣਾਉਣੀ, ਤਸੱਲੀ ਤੁਸੀਂ ਆਪਣੀ ਆਪ ਕਰਕੇ ਖੜਨੀ। ਬਾਕੀ ਵੀਡੀਓ 'ਚ ਹੋਣ ਵਾਲੇ ਨਫੇ ਦੇ ਵੀ ਸਾਰੇ ਹੱਕਦਾਰ ਤੁਸੀਂ ਜੇ, ਤੇ ਜੇ ਕਿਸੇ ਵੀਰ ਨਾਲ ਕੋਈ ਘਾਟਾ ਵਾਧਾ ਹੁੰਦਾ ਏ ਤੇ ਉਹਦੇ ਵੀ ਹੱਕਦਾਰ ਤੁਸੀਂ ਜੇ।
ਤੂੰ ਵੀ ਇਦਾਂ ਹੀ ਆ।
ਇਹ ਤੋਂ ਚੰਗਾ ਪਹਿਲਾਂ ਹੀ ਆਪਣੀ ਵੇਖ ਚਾਖ ਕੇ ਖੜਿਆ ਕਰੋ। ਤੇ ਆਹ ਦੇਖ ਸਕਦੇ ਥਣ ਵੀ ਇਹਦੇ, ਰੱਸੀ ਤੋਂ ਬਿਨਾਂ ਹੀ ਜਿਹੜੀ ਕਹਿੰਦੇ ਚਵਾਈ ਕਰੀਦੀ ਆ।
ਠੰਡੀ ਸੀਲ ਪੂਰੀ, ਰੱਸੀ ਨਹੀਂ ਪਾਉਣੀ ਇਹਨੂੰ।
ਲੈ ਜਾਓ ਜੀ।
ਆਇਆ ਓਏ।
ਤੇ ਇਹਦਾ ਵੀਰ ਜੀ ਕੀ ਰੱਖਣਾ ਫਿਰ ਮੁੱਲ?
ਮੁੱਲ ਤੇ ਇਹਦਾ ਜੀ ਜੋ ਮਰਜ਼ੀ ਕਰੀ ਜਾਈਏ, ਇਹ ਵੀ ਦੇ ਦਿਆਂਗੇ ਆਪਾਂ 32,000 ਰੁਪਏ ਦੀ।
32,000 ਦੀ।
ਹਾਂਜੀ, ਉਹ ਚੋਂ ਮਾਣ ਹੀ ਕਰਨਾ ਜਿਹੜਾ ਇੱਕੋ ਹਜ਼ਾਰ ਦਾ ਹੀ।
ਅੱਛਾ,
14 ਲੀਟਰ ਮਿੰਦੀ ਵਾਲਾ ਚੋ ਕੇ ਦੇਵਾਂਗੇ। ਕੋਈ ਵੀਰ ਭਰਾ ਨੂੰ ਸਾਰ ਹੋਊਗੀ ਤੇ ਮਹੀਆਂ ਵਾਲਾ ਦੁੱਧ ਫਿਰ।
ਠੀਕ ਹੈ ਜੀ,
ਗਾਂ ਬੰਨ ਲਈ, ਮਹੀਂ ਬੰਨ ਲਈ, ਇੱਕ ਬਰਾਬਰ ਆ ਜੀ।
ਠੀਕ ਆ। ਕਰਨਾ ਕੋਈ ਛੋਟੇ ਵੀਰ ਮਾਨ ਹੋਰ ਕਿ ਠੀਕ ਆ?
30 ਦੀ।
30 ਦੀ ਪੂਰੇ ਦੀ। ਠੀਕ ਹੈ।
ਠੰਡੀ ਸੀਲ ਪੂਰੀ ਇਦਾਂ ਹੀ।
ਠੰਡੀ ਸੀਲ ਕਹਿੰਦੇ ਕਿ ਪੂਰੀ ਆ। ਤੇ ਭੋਲਾ ਭਾ ਵੀ ਹੈਗਾ ਜੇ ਕੋਈ?
ਇੱਕ ਉਹ ਛੋਟਾ ਜਿਹਾ ਤੋਹਫਾ ਜਿਹਾ ਤਾਜੀ ਮਗਰਲੇ ਥਣ ਦੀ ਟੇਲਾ
ਠੀਕ ਆ। ਆ ਬੱਚਾ ਇਹਦਾ ਤੇ ਮਗਰਲੇ ਥਣ ਦੀ ਤਿੱਲੜ ਆ ਜਿਹੜੀ ਆ।
ਜੀ। ਇਧਰਲਾ ਬਹਿਣੀ ਚੱਲਦਾ।
ਬਹਿਣੀ ਵਾਲ ਦਾ ਥਣ ਨਹੀਂ ਜਿਹੜਾ ਇਹਦਾ ਚੱਲਦਾ। ਤੇ ਇਹਦੇ ਕੋਲ ਪੱਕਾ ਕਿੰਨਾ ਜੀ ਦੁੱਧ?
ਇਹਦੇ ਕੋਲ 6 ਕਿਲੋ।
6 ਕਿਲੋ ਹੀ ਆ।
ਹਾਂਜੀ, ਕੋਈ ਸੇਵਾ ਕਰੂਗਾ ਤੇ 8-9 ਕਿਲੋ ਕਰ ਜੂਗੀ।
ਠੀਕ
ਬਹੁਤ ਭੁੱਖ, ਬਹੁਤ ਭੁੱਖ ਚੋਂ ਲਿਆਂਦੀ ਆ।
ਠੀਕ ਆ, ਮੌਕੇ ਤੇ 6 ਆ। ਤੋਰੋ ਹਾਂ ਫਿਰ ਇਹਨੂੰ। ਬਾਕੀ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ, ਭਾਵੇਂ ਕੋਈ ਥੋੜੇ ਦੁੱਧ ਵਾਲੀ ਆ, ਜਿਹੜੇ ਵੀਰ ਨੇ ਪੈਸੇ ਖਰਚਣੇ ਆ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਆ ਆਪਣੀ ਤਸੱਲੀ ਕਰਕੇ ਖੜਨ ਜੀ। ਮੌਕੇ ਤੇ ਇਹਦੇ ਕੋਲ 6 ਕਿਲੋ ਦੁੱਧ ਦੱਸਦੇ ਆ। ਬਾਕੀ ਸਾਂਭੀ ਸੁੰਭੀ ਥੋੜੀ ਘੱਟ ਗਈ ਆ, ਕੋਈ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਦੁੱਧ ਹੋ ਸਕਦਾ ਹੋਰ ਵੱਧ ਵੀ ਜਾਵੇ। ਲੈ ਜਾਓ ਵੀਰ ਜੀ,
ਰੱਸੀ ਇਹਨੂੰ ਵੀ ਨਹੀਂ ਪਾਉਣੀ,
ਇਹ ਵੀ ਰੱਸੀ ਤੋਂ ਬਿਨਾਂ ਹੀ ਆ ਜਿਹੜੀ।
ਇਹ ਵੀ ਇਦਾਂ ਹੀ ਦੇਣੀ।
ਠੀਕ ਹੈ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਛੋਟਾ ਜਿਹਾ ਹੀ ਆ ਭਾਜੀ, 10,000
ਕਿੰਨਾ? 10 ਚੋਂ ਕਿੰਨਾ ਮਾਨ ਕਰਨਾ? ਮਾਨ ਕਰ ਦਈਏ 10 ਚੋਂ ਵੀ ਕਰ ਦਈਏ ਫਿਰ, ਜੈਸ ਨੋ ਹੀ।
ਕਰ ਦਈਏ ਫਿਰ 8,000 ਦੀ ਜਿਹੜੀ ਦੇ ਹੀ ਦੇਣੀ ਹੁਣ।
ਠੀਕ ਆ।
ਹੁਣ ਛੋਟੇ ਦਾ ਵੀ ਕੋਈ ਮਾਨ ਨਹੀਂ ਵਿੱਚ।
ਅੱਛਾ, ਸਾਰਾ ਕੁਝ ਵਿੱਚ ਹੀ ਆ ਗਿਆ।
ਹਾਂਜੀ, 200 ਛੋਟ ਹੀ 8,000 ਚੋਂ ਤੇ 6 ਕਿਲੋ ਮਿਣ ਕੇ ਦਵਾਂਗੇ ਤੇ ਨਾਂ ਦੀ ਗਰੰਟੀ ਜੀ।
ਠੀਕ ਆ, ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਈ ਜੀ ਕਿਰਪਾ ਮਹਾਰਾਜ ਜੀ।
ਠੀਕ ਹੈ ਵੀਰ ਜੀ। ਬਾਕੀ ਕੋਈ ਵੀਰ ਆਪਣੀ ਸਮਝ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।